来又来一次。 ਮਾਨਯੋਗ ਐਸਐਸਪੀ ਸਾਹਿਬ ਸਰਦਾਰ ਸਤਿੰਦਰ ਸਿੰਘ ਜੀ ਆਈਪੀਐਸ ਜਿਹੜਾ ਅਮਰਸਰ ਦੇ ਹੱਥੀ ਵੱਲੋਂ ਜਿਹੜਾ ਅਮਰਸਰ ਦੇ ਹੱਤੀ ਵਿੱਚ ਨਸ਼ੇ ਦੇ ਖਿਲਾਫ ਜੋ ਮਹਮ ਵੱਡੀ ਹੋਈ ਹੈ ਉਹਦੇ ਚ ਕੱਲ ਸਾਡੇ ਸੀਆਈਏ ਸਟਾਫ ਨੂੰ ਬਹੁਤ ਵੱਡੀ ਸਫਲਤਾ ਜਿਹੜੀ ਆ ਉਹ ਮਿਲੀ ਆ ਜਦੋਂ ਸੀਆਈਏ ਦੀ ਪੁਲਸ ਪਾਰਟੀ ਸਾਡੇ ਸਹਿਜਿੰਦਰ ਸਿੰਘ ਇਹ ਥਾਣਾ ਜਨਾਲਾ ਤੋਂ ਕੋਟਲੀ ਅੰਬ ਨੂੰ ਆ ਜਾਂਦੇ ਰਸਤੇ ਤੇ ਨਾਕਾਬੰਦੀ ਕੀਤੀ ਸੀ ਤੇ ਉਹਦੇ ਚ ਤਿੰਨ ਸਮਗਲਰ ਜਿਹੜੇ ਆ ਹ ਸਮੇਤ ਗ੍ਰਿਫਤਾਰ ਕੀਤੇ ਆ ਜਨਾਂ ਕੋਲੋਂ 6 ਕਿਲੋ ਹੈਰਨ ਤੇ ਡਰੱਗ ਮੰਨੀ 1,17,000 ਰਿਕਵਰ ਹੋਈ ਹੈ ਸ੍ਰੀਮਨ ਜਿਨ ਕੋ ਵੀ ਤੇ ਤੋਂ ਦੇ ਰਿਹਾ ਨਾ ਨਹੀਂ ਇਹਨਾਂ ਵਿੱਚ ਇੱਕ ਦੋਸ਼ੀ ਆ ਜਿਹੜਾ ਲਖਬੀਰ ਸਿੰਘ ਲੱਖਾ ਇਹ ਪਿੰਡ ਕੋਠਾ ਗੁਰੂ ਥਾਣਾ ਦਿਾਲਪੁਰਾ ਜਿਹੜਾ ਬਠਿੰਡਾ ਦਾ ਰਹਿਣ ਵਾਲਾ ਇਹ ਕਰੀਬ ਪਿਛੇ 1 ਸਾਲ ਤੋਂ ਇਹ ਅਬਰਸਰ ਦੇ ਵਿੱਚ ਹੀ ਕਿਰਾਏ ਤੇ ਰਹਿ ਰਿਹਾ ਤੇ ਇਸ ਧੰਦੇ ਦੇ ਵਿੱਚ ਲੱਗਾ ਹੋਇਆ ਸੀ ਦੋ ਹੋਰ ਦੋਸ਼ੀਆ ਉਹ ਕਸਬਾ ਚਕਾਵਾ ਦੇ ਰਹਿਣ ਵਾਲੇ ਨੇ ਉਹਨਾਂ ਵਿੱਚ ਮਨਦੀਪ ਸਿੰਘ ਗੋਰਾ ਜਿਹੜਾ ਵਾ ਉਹ ਵੀ ਕਾਫੀ ਬੜਾ ਪਹਿਲਾਂ ਇਹ ਹਰ ਹੁੰਦੀਆਂ ਜਿਹੜੀਆਂ ਥੇਪਾਂ ਨੇ ਉਹ ਗਿਪਚਾ ਚੁੱਕਾ ਕਰੀਬ 2 ਸਾਲ ਤੋਂ ਉਹ ਇਸ ਕੰਮ ਦੇ ਵਿੱਚ ਲੱਗਾ ਹੋਇਆ ਜਿਹੜਾ ਪਠਿੰਡੇ ਵਾਲਾ ਸੀ ਉਹਦੇ ਉੱਥੇ ਵੀ ਕੋਈ ਪਰਚੇ ਦਰਜ ਨਹੀਂ ਨਾ ਇੱਥੇ ਆ ਹੀ ਕੰਮ ਕਰਦਾ ਹੈ ਆ ਫਿਲਹਾਲ ਸਾਨੂੰ ਕੋਈ ਨਈ ਇਹੋ ਜਿਹਾ ਮਿਲਿਆ ਤੇ ਹੁਣ ਅਸੀਂ ਉਸ ਡਾਈ ਅਪ ਕਰਕੇ ਸਬੰਧਤ ਥਾਣੇ ਦੇ ਨਾਲ ਇਹਦੇ ਪਿਛੋਕੜ ਬਾਰੇ ਪਤਾ ਕਰਾਂਗੇ ਲੈ ਕੇ ਕਿੱਥੋਂ ਹੋਈ ਸੀ ਜੋ ਆਵਾ ਇਹਨਾਂ ਨੇ ਕਿੱਥੇ ਲੱਭਿਆ ਇਹ ਮੁੰਡਲੀ ਪੁਛਕੀ ਅਜ ਦੇ ਵਿੱਚ ਸਾਨੂੰ ਇਹੀ ਪਤਾ ਲੱਗਾ ਕਿ ਖੇਪ ਜਿਹੜੀ ਆ ਇਹ ਪਾਕਿਸਤਾਨ ਤੋਂ ਇਧਰੋਂ ਕਿਸ ਬੰਦੇ ਨੇ ਰਸੀਬ ਕੀਤੀ ਆ ਉਹਨਾਂ ਤੋਂ ਅੱਗੋਂ ਇਹ ਲੈ ਕੇ ਜਾ ਰਹੇ ਸੀਗੇ ਉਦੇ ਬਾਰੇ ਵੀ ਸਾਡਾ ਟੈਕਨੀਕਲ ਤੌਰ ਦੇ ਉੱਤੇ ਜਿਹੜਾ ਵਾ ਉਹ ਚੱਲ ਰਿਹਾ ਵਾ ਉਹਨੂੰ ਵੀ ਅਸੀਂ ਜਲਦੀ ਗ੍ਰਿਫਤਾਰ ਕਰਾਂਗੇ। ਪਤਾ ਲੱਗਾ ਕਿੰਨੀ ਦੇਰ ਤੋਂ ਇਹ ਕੰਮ ਕਰਦੇ ਆ ਰਹੇ ਸੀ ਪਹਿਲਾਂ ਹੀ। ਹਾਂਜੀ ਜਿਹੜਾ ਮਨਦੀਪ ਗੋਰਾ ਆ ਇਹ ਤਾਂ ਕਰੀਬ 2 ਸਾਲ ਤੋਂ ਇਸ ਧੰਦੇ ਦੇ ਵਿੱਚ ਲੱਗਾ ਹੋਇਆ ਤੇ ਲਖਵੀਰ ਜਿਹੜਾ ਵਾ ਉਹ 1 ਸਾਲ ਤੋਂ ਇਸ ਧੰਦੇ ਵਿੱਚ ਲੱਗਾ ਕਰੀਬ 7 ਤੋਂ 8 ਵਾਰ ਇਹ ਮਤਲਬ ਖੇਪ ਨੂੰ ਲੈ ਕੇ ਅੱਗੇ ਪਚਾਜੂ। ਜਿਹੜਾ ਮਨਦੀਪ ਹੈ ਤੇ ਪਹਿਲਾ ਵੀ ਮਾੜੇ ਦਰਜੀ ਇੱਥੇ ਇਹ ਅਸੀਂ ਕਰ ਰਹੇ ਹਾਂ ਬ੍ਰਦਰ ਇਹ ਪਤਾ ਕਰ ਰਹੇ ਹਾਂ ਅਸੀਂ ਅਜੇ ਫਿਲਹਾਲ ਸਾਡੇ ਕੋਲ ਇਸ ਬੰਦੀ ਕੋਈ ਰਿਕਾਰਡ ਨਹੀਂ ਹੈਗਾ ਤੇ ਰਿਕਵਰੀ ਕੀ ਕੀ ਹੈ ਨਾ ਜਿੰਨਾਂ ਕੋਲ 6 ਕਿਲੋ ਹੈਰੋਨ ਰਿਕਵਰ ਹੋਈ ਆ ਦੋ ਵਹੀਕਲ ਨੇ ਮੋਟਰਸਾਈਕਲ ਤੇ 1,70,000 ਰੁਪਿਆ ਡਰਗ ਬਣੀ ਉਮਰ ਦੀ ਜਿੰਦਗੀ ਇਹ ਇਤਨੇ 20 ਤੋਂ 30 ਸਾਲ ਦੇ ਵਿੱਚ ਵਿੱਚ ਨੇ ਕੈਸੀ ਕੀ ਕਾਰੋਬਾਰ ਕਰਦੇ ਸੀ ਨਹੀਂ ਕੁਝ ਨਹੀਂ ਕਾਰੋਬਾਰ ਕਰਦੇ ਇਸੇ ਧੰਦੇ ਦੇ ਵਿੱਚ ਲੱਗੇ ਹੋਏ ਨੇ ਇਹਨਾਂ ਦਾ ਹੋਰ ਕੋਈ ਕਾਰੋਬਾਰ ਨਹੀਂ ਹੈ ਬੋਲਡ ਮੋਡਸ ਸਟਾਨਾ ਆਪਣਾ ਹੀ ਜਾਂ ਚੋਰੀ ਦਾ ਇਹ ਹੁਣ ਆਪਾਂ ਵੈਰੀਫਾਈ ਕਰਾਵਾਂਗੇ ਫਿਰ ਪਤਾ ਲੱਗੂਗਾ ਜੀ ਕਿਹੜੀਆਂ ਕਿਹੜੀਆਂ ਤਰ੍ਹਾਂ ਦੇ ਮਾਮਲੇ ਕਰਦੇ ਇਹ ਐਨਡੀਪੀ ਐਸਐਟ 21485 ਦੇ ਵਿੱਚ ਅਸੀਂ ਇਹਨਾਂ ਜਿਹੜਾ ਵਾ ਮੁਕਦਮਾ ਅਰਜ ਕੀਤਾ ਥਾਣੇ ਅਜਨਾਲੇ